ਮੈਂ
ਕਿੱਥੇ ਆ?
ਇਹ ਹੁਣ ਆਪਾਂ ਸਰੀ ਤੋਂ ਐਬਸਫੋਰਡ ਜਾਂਦੇ ਆ ਨਾ?
ਸਰੀ ਤੋਂ ਐਬਸਫੋਰਡ ਚੱਲੇ ਆ।
ਐਬਸਫੋਰਡ ਤੇ ਕਿੰਨਾ ਕੁ ਹੋਊਗਾ?
ਐਬਸਫੋਰਡ ਆ ਗਏ।
ਉਹ ਕਿੰਨਾ ਹੋਊਗਾ ਸਰੀ ਤੋਂ ਵੈਸੇ ਕਿਲੋਮੀਟਰ?
ਇੱਥੋਂ ਅੱਧੇ ਘੰਟੇ ਦੀ ਵਾਟ।
ਤੇ 40 ਹੋਊਗਾ? 40 ਕੁ ਤਾਂ ਹੋਊਗਾ ਫਿਰ ਅੱਧੇ ਘੰਟੇ ਦੀ ਵਾਟ ਦਾ।
ਹੋਣਾ 40 ਕਿਲੋਮੀਟਰ ਦਾ ਹੋਊਗਾ, ਵੱਧ ਹੀ ਹੋਊ।
ਪੰਜ ਰਹਿ ਗਿਆ। ਆਹ ਹੋਪ ਲਿਖਿਆ ਜਿਹੜਾ, ਇਹ ਕੀ ਹੈ ਹੋਪ?
ਹੋਪ, ਚਿਲਵਾਕ ਸਾਰਾ ਟੱਪ ਕੇ।
ਅੱਛਾ, ਇਹ ਤਾਂ 86 ਕਿਹੜੀ ਕਿੰਨਾ ਲਿਖਿਆ ਬੱਚਾ।
ਹਾਂ, 40 ਕਿਲੋਮੀਟਰ ਹੈ ਇੱਥੋਂ ਸਰੀ।
ਹਾਂ, 40 ਹੋਊਗਾ, 40 ਦੱਸਦੇ ਸੀ। ਉਹਦੇ ਜਿੱਦੇ ਮੈਨੂੰ ਲੈ ਕੇ ਆਏ ਸੀ ਉੱਥੋਂ ਆਪਣੇ ਬਰਾੜ ਦੇ ਘਰੋਂ, ਇਹ ਕਾਕੇ ਵਰਗੇ, ਉਹਦੇ ਰਾਤ ਨੂੰ ਫਿਰ ਬੱਲੇ ਤੂਫਾਨ, ਬੁਰਾ ਹਾਲ, ਬਹੁਤ ਭੈੜਾ ਹਾਲ ਸੀ। ਉਹ ਬਸ ਉਦੋਂ ਬਾਅਦ ਹੀ ਸਨੋ ਪੈਣ ਲੱਗ ਗਈ, ਉਹਦੇ ਹਟੀ ਹੀ ਨਹੀਂ ਫਿਰ ਸਨੋ। ਦੋ ਰਾਤਾਂ ਬਸ ਮੈਂ ਤਾਂ ਘਰੇ ਰਿਹਾ, ਦਿਨੇ ਵੀ ਘਰੇ ਪਿਆ ਰਹਿੰਦਾ ਸੀ, ਉਹ ਵੀ ਨਹੀਂ ਕੰਮ ਤੇ ਗਿਆ, ਕੰਮ ਉਹਦਾ ਵੀ ਬੰਦ ਹੀ ਸੀ। ਤੇ ਬਸ ਫਿਰ ਕਿਹੜਾ ਚੌਂਕ ਹੈ ਇਹ?
ਇਹ ਕਲੀਅਰ ਬਰੁੱਕ।
ਕਲੀਅਰ ਬਰੁੱਕ। ਆਹਾ, ਇਹ ਨਹੀਂ ਚਾਹੀਦੇ ਸਾਡੇ ਵਾਲੇ ਪਾਸੇ ਵਿੱਚ ਕਲੀਅਰ ਬਰੁੱਕ। ਆਹ ਏਅਰਪੋਰਟ ਦੀ ਜ਼ਮੀਨ ਆ।
ਆਹ।
ਆਹ ਕੀ ਹੈ ਹੁਣ, ਆਹ ਕਾਹਦੀ ਖੇਤੀ ਹੈ ਜਿਹੜੇ ਆਹ ਬਣੇ ਪਏ ਆ?
ਇਹ ਰਾਸਬੇਰੀ।
ਹੈਂ?
ਰਾਸਬੇਰੀ।
ਰਾਸਬੇਰੀ?
ਹਾਂਜੀ।
ਨਹੀਂ, ਇੱਕ ਤਾਂ ਦੂਜੀ ਹੁੰਦੀ ਆ, ਇਹ ਕਿੰਨੀਆਂ ਹੁੰਦੀਆਂ ਬੇਰੀ, ਕਿੰਨੇ ਤਰ੍ਹਾਂ ਦੀ ਹੁੰਦੀ ਆ?
ਕਿਵੇਂ?
ਬੇਰੀ ਜਿਹੜੀ ਹੁੰਦੀ ਆ, ਉਹ ਕਿੰਨੇ ਤਰ੍ਹਾਂ ਦੀ ਹੁੰਦੀ ਆ?
ਜਿਹੜੀ ਉਹ ਚੌਂਕ ਦੀ ਤੂੰ ਮੂਵੀ ਫਿਲਮ ਬਣਾ ਕੇ ਆਇਆ, ਉਹ ਰਾਸਬੇਰੀ ਲੱਗੀ ਵੀ ਆ, ਉਹ ਲਾਲ ਲਾਲ ਰਾਸਬੇਰੀ ਆ।
ਹਾਂ, ਅੱਛਾ, ਅੱਛਾ। ਆਹ ਸਾਰੀ ਆ ਏਅਰਪੋਰਟ ਕਿੱਧਰ ਆ?
ਇਹ ਫੜੋ ਸੀ।
ਆਹ ਜਿਹੜਾ ਤੁਹਾਨੂੰ ਸ਼ਹਿਰ ਦਿਖਾ ਰਹੇ ਆ ਨਾ, ਐਬਟਸਫੋਰਡ ਦਿਖਾ ਰਹੇ ਆ, ਇਹ ਲਗਭਗ ਲੱਖ ਦੀ ਆਬਾਦੀ ਆ। ਤੇ ਜ਼ਿਆਦੇ ਜਿਹੜੇ ਫਾਰਮ ਹਾਊਸ ਆ, ਜਿਹੜੇ ਪੰਜਾਬੀ ਸਾਡੇ ਕੰਮ ਕਰਨ ਆਉਂਦੇ ਆ, ਇੱਧਰਲੇ ਪਾਸੇ ਆਉਂਦੇ ਆ। ਕੋਈ ਐਡਮਿੰਟਨ ਤੋਂ ਆਉਂਦਾ, ਕੋਈ ਕਿਤੋਂ ਵੀ ਆਉਂਦੇ ਆ ਨਾ ਜਿਹੜੇ, ਜਿਵੇਂ ਆਪਾਂ ਦੂਜੇ ਸੂਬਿਆਂ 'ਚ ਚਲੇ ਜਾਂਦੇ ਆ। ਇਹ ਹੈਗਾ ਜੀ BC 'ਚ ਪੈਂਦਾ। ਤੇ ਇੱਥੇ ਵੀ ਲੋਕ ਬਹੁਤ ਕੰਮ ਕਰਨ ਆਉਂਦੇ ਆ, ਕਿਉਂਕਿ ਬਹੁਤ ਖੁੱਲ੍ਹੀਆਂ ਜ਼ਮੀਨਾਂ, ਮਤਲਬ 100 ਕੁ ਕਿੱਲੇ ਵਾਲਾ ਤਾਂ ਸਧਾਰਨ ਕਿਸਾਨ ਜਿਹਾ ਗਰੀਬ ਜਿਹਾ ਹੀ ਆ। ਤੇ ਆਹ ਹੁਣ ਮੇਰੇ ਨਾਲ ਬੈਠੇ ਆ, ਇਹ ਵੀ ਮੰਨ ਲਓ ਇਹਦੇ ਕੋਲੇ ਉਸ ਹਿਸਾਬ ਨਾਲ ਜਿਹੜੀ ਖੇਤੀ ਕਰਦੇ ਆ, ਗੁਜ਼ਾਰੇ ਲਾਇਕ ਕਰਦੇ ਆ, ਵਧੀਆ ਆਪਦਾ, ਵਧੀਆ ਚੰਗੀ ਇੱਜ਼ਤ ਦੀ ਰੋਟੀ ਖਾਂਦੇ ਆ ਭਰਾ ਇਹ। ਤੇ ਤਾਂਹੀਓ ਪ੍ਰੇਮ ਕਰਦੇ ਆ ਸਾਨੂੰ, ਜਦੋਂ ਅਸੀਂ ਆ ਜਾਂਦੇ ਆ, ਇੰਨੇ ਬਹੁਤ ਆ ਸਾਨੂੰ ਹੱਸ ਕੇ ਮਿਲ ਲਏ ਜਿਹੜਾ ਬੰਦਾ ਪੰਜਾਬੀ, ਅਸੀਂ ਤਾਂ ਉਹਦੇ ਹੀ ਮੰਨ ਲਓ ਕਾਇਲ ਹੋ ਜਾਂਦੇ ਆ ਵੀ ਚੱਲ ਮਿਲ ਤਾਂ ਲਿਆ ਨਾ। ਬਾਕੀ ਆਪਦੇ ਆਪਦੇ ਕੰਮਾਂ ਦੇ ਰੁਝੇਵੇਂ ਆ, ਗੁੱਸੇ ਗਿਲੇ ਕੋਈ ਨਹੀਂ। ਹਰੇਕ ਨੇ ਆਪਦੇ ਕੰਮ ਕਾਰ ਕਰਨੇ ਆ, ਹਰੇਕ ਦਾ ਆਪਦਾ ਕਾਰੋਬਾਰ ਕਿਸੇ ਹੋਰ ਆਪਦਾ ਆਪਦਾ ਢੰਗ ਦਾ। ਤੇ ਤਾਂ ਕਰਕੇ ਆਹੀ ਬਹੁਤ ਆ ਜਿਹੜਾ ਇੰਨਾ ਕੁਛ ਹੋ ਜਾਂਦਾ। ਜਾਂਦੀ ਆ ਜੀ ਜਿਹੜੀਆਂ ਬੈਰੀਆਂ।
ਆ ਚੱਲ ਪਈਆਂ ਇੱਥੇ ਤਾਂ ਹਨਾ, ਫੁੱਟਣ ਲੱਗ ਗਈਆਂ ਪੂਰੀਆਂ। ਸਲੋ ਕਰੀ ਥੋੜੀ ਜਿਹੀ, ਤਾਂ ਕਰ ਲੈ, ਇੱਥੇ ਕਿਹੜਾ ਬਾਰਡਰ ਆ।
ਆਹ ਲੈ ਬਾਈ। ਇਹ ਚ ਵਿੱਚ ਨਾ ਡਿੱਗ ਪਈ।
ਨਹੀਂ, ਮੈਂ ਜਾਂਦਾ ਹੀ ਨਹੀਂਗਾ। ਇੱਥੋਂ ਤਾਂ ਦਿਖਾ ਦਈਏ। ਕਿਹੜੀ ਆ ਜੀ?
ਰਾਸਬੇਰੀ।
ਰਾਸਬੇਰੀ ਆ ਜੀ ਆਹ ਦੇਖੋ। ਇਹ ਕਦੋਂ ਇਹਦੇ ਫਸਲ ਕਦੋਂ ਤਿਆਰ ਹੋ ਜੂ ਜੀ ਇਹਦੀ ਤੋੜਦੇ?
ਜੂਨ ਦੇ ਐਂਡ, ਜੂਨ ਦੇ ਵਿੱਚ, ਪਜਾਲੇ ਤੋਂ ਐਂਡ ਤੱਕ।
ਅੱਛਾ, ਜੂਨ ਤੋਂ ਤੱਕ ਹੋਊਗੀ ਜੀ, ਉਦੋਂ ਚੱਲੂਗਾ ਇਹ ਕੰਮ। ਆ ਹੁਣ ਵੇਖੋ ਇਹਦੀ ਫੁਟਾਸ ਸ਼ੁਰੂ ਹੋ ਗਈ ਆ। ਤੇ ਉਹ ਸਾਹਮਣੇ ਵੱਡੇ, ਉਹ ਤਾਂ ਵੈਸੇ ਆ ਕੋਈ ਹਨਾ, ਜਾਂ ਉਹ ਵੀ ਕੋਈ ਹੈਗੀ ਖੇਤੀ?
ਕਿੱਥੇ ਸਾਹਮਣੇ?
ਚਲੋ ਜੀ, ਆਹ ਸਾਹਮਣੇ ਵੱਡੇ ਵੱਡੇ ਕੀ ਦੀਂਹਦੇ ਆ?
ਨਹੀਂ, ਉਹ ਤਾਂ ਵੈਸੇ ਹੀ ਲਾਏ ਹੋਏ ਆ ਬੂਟੇ।
ਕਿਹੜੇ ਐਡੇ ਉਹ ਕੰਧ ਜੀ ਬਣ ਜਾਂਦੇ ਆ ਜਿਹੜੇ, ਉਹ ਕਿਹੜੇ ਹੁੰਦੇ ਆ?
ਉਹ ਕਹਿੰਦੇ ਆ ਐਵਰਗ੍ਰੀਨ।
ਹਾਂ, ਐਵਰਗ੍ਰੀਨ ਹੈ ਨਾ। ਲਓ ਜੀ, ਲੈ ਵੀ ਆ ਤੁਹਾਨੂੰ ਅਸੀਂ ਦਿਖਾਤੀ ਖੇਤੀ ਬਲੂਬੇਰੀ ਦਾ। ਕਹਿੰਦੇ ਆ। ਕਾਹਦੀ ਜੇਲ੍ਹ ਆ ਇਹ? ਆਹ ਜੇਲ੍ਹ ਆ ਜੀ, ਕੇਂਦਰੀ ਜੇਲ੍ਹ ਐਬਟਸਫੋਰਡ ਦੀ, ਹਨਾ? ਹਾਂ, ਹਾਂ। ਲੈ ਤੁਹਾਨੂੰ ਜੇਲ੍ਹ ਦਿਖਾਉਣੇ ਆ ਜੀ ਇੱਥੋਂ ਦੀ, ਕਿਵੇਂ ਹੁੰਦੀਆਂ ਜੇਲ੍ਹਾਂ। ਤਾਂ ਦਿਸੂਗੀ ਹੁਣ ਕਿਵੇਂ ਜੀ, ਖੁੱਲੇ ਹੋਊਗੀ? ਓਕੇ, ਠੀਕ ਹੈ, ਫਿਰ ਤਾਂ ਵਧੀਆ ਚੀਜ਼ਾਂ ਆਹੀ। ਤੇ ਆਹ ਦੇਖੋ ਜੀ, ਇਹ ਜੇਲ੍ਹ ਆ ਜੀ, ਆਹ ਸਾਰੀ ਜੇਲ੍ਹ ਆ। ਬਹੁਤ ਉਹ ਆ ਹਨਾ, ਬਣਾਉਣਾ ਜੀ ਮੈਂ। ਇੱਧਰ ਗੇਟ ਆ ਇਹਦਾ। ਲਓ ਜੀ, ਇੱਥੇ ਇਹ ਜੀਆਂ ਜੇਲ੍ਹਾਂ ਤੇ ਇਹਨੂੰ ਕਹਿੰਦੇ ਆ ਜੀ ਜੇਲ੍ਹ। ਜੇਲ੍ਹ ਤਾਂ ਜੇਲ੍ਹ ਹੀ ਹੁੰਦੀ ਹੈ ਸੱਜਣਾ। ਵੈਸੇ ਕੈਨੇਡਾ ਨੂੰ ਮਿੱਠੀ ਜੇਲ੍ਹ ਕਹਿੰਦੇ ਆ, ਸੱਚੀ ਮਿੱਠੀ ਵਾਲੀ ਹੈ ਜੀ। ਉਹਦੇ 'ਚ ਤਾਂ ਮਿੱਠੀ ਜੇਲ੍ਹ ਤਾਂ ਬੰਦਾ ਵੈਸੇ ਹੀ ਐਸ਼ ਕਰਦਾ, ਤਾਂ ਮਿੱਠੀ ਕਹਿੰਦੇ ਉਹਨੂੰ ਵੀ ਜੀ ਨਹੀਂ ਕਰਦਾ ਇੱਥੋਂ ਜਾਣ ਨੂੰ ਜਦੋਂ ਬੰਦਾ ਇੱਕ ਵਾਰੀ ਆ ਜੇ, ਉਹਨੂੰ ਤਾਂ ਮਿੱਠੀ ਜੇਲ੍ਹ ਕਹਿੰਦੇ ਆ। ਆਹ ਸੱਚੀ ਮਿੱਠੀ ਵਾਲੀ ਹੈ। ਆ ਵੇਖੋ। ਤੇ ਆ ਉੱਪਰ
ਆਹ ਦੇਖੋ ਪੁਲਿਸ ਵਾਲੇ ਕੁੱਤੇ।
ਹੈਂ?
ਜੇਲ੍ਹ ਵਾਲੇ ਕੁੱਤੇ।
ਆਹ ਕੁੱਤੇ ਆ ਜੀ ਜੇਲ੍ਹ ਦੇ। ਤੇ ਆਹ ਪੁਲਿਸ ਵਾਲੇ ਆ ਜੀ, ਇਹ ਮੁਲਾਜ਼ਮ।
ਬੰਦੂਕ ਲੱਗੀ ਹੋਈ।
ਆਹ ਜੇਲ੍ਹ ਦੀ ਜ਼ਮੀਨ ਆ ਸਾਰੀ। ਹੌਲੀ ਕਰੀਂ, ਇੱਥੇ ਰੱਖੀ ਮਾੜੀ ਫੋਟੋ। ਆਹ ਜੇਲ੍ਹ ਆ ਜੀ, ਆਹ ਕੀ ਲਿਖਿਆ?
Matsqui Complex, Matsqui Institution, Fraser Valley Institution, Pacific Institution.
ਠੀਕ ਹੈ, ਇਹ ਜੇਲ੍ਹ ਆ ਜੀ।
ਤਿੰਨ ਜੇਲ੍ਹਾਂ ਇਹਦੇ ਵਿੱਚ।
ਠੀਕ। ਆਹ ਏਅਰਪੋਰਟ ਦੀ ਜ਼ਮੀਨ ਆ।
ਆਹ
ਹਾਂ, ਆਹ ਕੀ ਆ ਹੁਣ? ਆਹ ਕਾਹਦੀ ਖੇਤੀ ਆ ਜਿਹੜੇ ਆਹ ਬਣੇ ਪਏ ਆ?
ਇਹ ਰਾਸਬੇਰੀ।
ਹੈਂ?
ਰਾਸਬੇਰੀ।
ਰਾਸਬੇਰੀ?
ਹਾਂਜੀ।
ਨਹੀਂ, ਇੱਕ ਤਾਂ ਦੂਜੀ ਹੁੰਦੀ ਆ, ਇਹ ਕਿੰਨੀਆਂ ਹੁੰਦੀਆਂ ਬੇਰੀ, ਕਿੰਨੇ ਤਰ੍ਹਾਂ ਦੀ ਹੁੰਦੀ ਆ?
ਕਿਵੇਂ?
ਬੇਰੀ ਜਿਹੜੀ ਹੁੰਦੀ ਆ, ਉਹ ਕਿੰਨੇ ਤਰ੍ਹਾਂ ਦੀ ਹੁੰਦੀ ਆ?
ਜਿਹੜੀ ਉਹ ਚੌਂਕ ਦੀ ਤੂੰ ਮੂਵੀ ਫਿਲਮ ਬਣਾ ਕੇ ਆਇਆ, ਉਹ ਰਾਸਬੇਰੀ ਲੱਗੀ ਵੀ ਆ, ਉਹ ਲਾਲ ਲਾਲ ਰਾਸਬੇਰੀ ਆ।
ਹਾਂ, ਅੱਛਾ, ਅੱਛਾ।